ਪੰਜਾਬ ਦੇ ਵਿੱਚ ਬੜੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ। ਪਹਿਲਾਂ ਡੀਐਸਪੀ ਦੀ ਲਾਸ਼ ਜਲੰਧਰ ਤੋਂ ਮਿਲਦੀ ਹੈ, ਹੁਣ ਦੂਸਰੇ ਬੰਨੇ ਡੇਰਾ ਬਾਬਾ ਨਾਨਕ ਸ਼ਰੇਆਮ ਨੌਜਵਾਨ ਮੁੰਡਾ ਚੌਕ ਦੇ ਵਿੱਚ ਗੋਲੀਆਂ ਦੇ ਨਾਲ ਭੁੰਨ ਗਏ ਨੇ। ਅਜਿਹੀ ਹਾਲਤ ਹੈ, ਦੇਖਿਆ ਨਹੀਂ ਜਾਂਦਾ, ਥੈਂ ਉਹਦੀ ਮੌਤ ਹੋ ਗਈ ਹੈ। ਇਹ ਤਸਵੀਰਾਂ ਬੜੀਆਂ ਦਰਦਨਾਕ ਨੇ, ਲਾਅ ਐਂਡ ਆਰਡਰ ਦੇ ਉੱਤੇ ਸਵਾਲੀਆ ਨਿਸ਼ਾਨ ਖੜੀਆਂ ਕਰਦੀਆਂ ਤਸਵੀਰਾਂ ਤੁਹਾਡੇ ਨੇ। ਔਰ ਡੇਰਾ ਬਾਬਾ ਕੋਲ ਪੈਂਦਾ ਕੋਆਲਾ ਵਾਲੀ, ਉੱਥੇ ਇਹ ਮੁੰਡਾ ਐਲੂਮੀਨੀਅਮ ਦੀ ਦੁਕਾਨ ਚਲਾਉਂਦਾ ਸੀ। ਐਲੂਮੀਨੀਅਮ ਦੀ ਦੁਕਾਨ ਇਹਦੀ ਆਪ ਦੀ ਸੀਗੀ ਔਰ ਚੌਂਕ ਦੇ ਵਿੱਚ ਇਹਨੂੰ ਗੋਲੀਆਂ ਦੇ ਨਾਲ ਸ਼ਰੇਆਮ ਭੁੰਨ ਗਏ ਨੇ। ਪਤਾ ਨਹੀਂ ਲੱਗਾ ਕਿ ਇਹ ਪੁਰਾਣੀ ਰੰਜਿਸ਼ ਹੈ, ਹੋਇਆ ਕੀ ਹੈ, ਕਿਸ ਤਰੀਕੇ ਦੇ ਨਾਲ ਇਹ ਸਭ ਕੁਝ ਹੋਇਆ। ਪਰ ਤੁਸੀਂ ਦੇਖੋ ਕਿ ਜਿਸ ਪਰਿਵਾਰ ਦਾ ਇਹ ਨੌਜਵਾਨ ਪੁੱਤ ਚਲਿਆ ਜਾਵੇ, ਹਾਲਾਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਾਰਨ ਤੁਹਾਨੂੰ ਉਹ ਤਸਵੀਰ ਪੂਰੀ ਨਹੀਂ ਦਿਖਾਈ ਜਾ ਸਕਦੀ ਜਿੱਥੇ ਉਹ ਮੁੰਡਾ ਲਹੂ ਲੁਹਾਨ ਹੋ ਕੇ ਚੌਂਕ ਦੇ ਵਿੱਚ ਡਿੱਗਿਆ ਹੋਇਆ। ਇੱਕ ਵਾਰ ਫਿਰ ਤੋਂ ਸਵਾਲ ਖੜੇ ਹੁੰਦੇ ਨੇ ਕਿ ਕਿੱਥੇ ਆ ਲਾਅ ਐਂਡ ਆਰਡਰ, ਕਿਵੇਂ ਇਹ ਸਾਰਾ ਕੁਝ ਹੋ ਜਾਂਦਾ ਹੈ, ਕਿੰਨੇ ਦਲੇਰ ਲੋਕ ਬਣ ਗਏ ਨੇ ਕਿ ਚੌਂਕ ਦੇ ਵਿੱਚ ਗੋਲੀਆਂ ਦੇ ਨਾਲ ਨੌਜਵਾਨ ਨੂੰ ਭੁੰਨ ਜਾਵੇ। ਡੇਰਾ ਬਾਬਾ ਨਾਨਕ ਸ਼ਰੇਆਮ ਗੋਲੀਆਂ ਚੱਲੀਆਂ, ਚੰਦ ਕੁ ਸਮਾਂ ਪਹਿਲਾਂ ਦੀ ਗੱਲ ਹੈ ਇਹ। ਔਰ ਡੇਰਾ ਬਾਬਾ ਨਾਨਕ ਦੇ ਕਹਾਲਾ ਵਾਲੀ ਚੌਂਕ ਦੇ ਵਿੱਚ ਇਹ ਹਾਦਸਾ ਹੋਇਆ। ਹਾਦਸਾ ਕਹਿ ਲਈਏ ਜਾਂ ਇਹ ਕਹਿ ਲਓ ਕਿ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਗਏ ਕਿਸੇ ਮਾਂ ਦਾ ਲਾਲ। ਇਹ ਤਸਵੀਰ ਬੜੀ ਦਰਦਨਾਕ ਤਸਵੀਰ ਹੈ। ਉੱਥੇ ਦਾ ਪਰਿਵਾਰ ਜਿਹੜਾ ਵਿਲਕਦਾ ਹੈ ਉਹ ਨਹੀਂ ਰੋਇਆ ਦਿਖਾਇਆ ਜਾ ਸਕਦਾ। ਜਦੋਂ ਮੁੰਡਾ ਡਿੱਗਾ ਆ ਗੋਲੀਆਂ ਦੇ ਨਾਲ, ਉਹ ਵੀ ਨਹੀਂ ਤੁਹਾਨੂੰ ਦਿਖਾ ਸਕਦੇ ਕਿਉਂਕਿ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਹੈ। ਇਹ ਕਾਲਾ ਵਾਲੀ ਰੋਡ ਤੇ ਤੁਸੀਂ ਡੇਰਾ ਬਾਬਾ ਨਾਨਕ ਕਦੀ ਗਏ ਹੋ ਤਾਂ ਚੌਂਕ ਦੇ ਵਿੱਚ ਮੁੰਡੇ ਦੀ ਦੁਕਾਨ ਹੈ, ਉਸੇ ਚੌਂਕ ਦੇ ਵਿੱਚ ਇਹਨੂੰ ਸ਼ਰੇਆਮ ਗੋਲੀਆਂ ਦੇ ਨਾਲ ਸੜਕ 'ਚ ਖਿਲਾਰ ਕੇ ਭੁੰਨਿਆ ਆ ਔਰ ਮੁੰਡੇ ਦੀ ਥੈਂ ਮੌਤ ਹੋ ਗਈ ਹੈ। ਇਹ ਬਹੁਤ ਦਰਦਨਾਕ ਤਸਵੀਰ ਡੇਰਾ ਬਾਬਾ ਨਾਨਕ ਜਿੱਥੋਂ ਗੋਲੀਆਂ ਚੱਲੀਆਂ। ਔਰ ਪਹਿਲਾਂ ਕਿਉਂਕਿ ਸਾਡੇ ਕੋਲੇ ਖਬਰ ਆਈ ਹੈ ਕਿ ਗੋਲੀ ਚੱਲੀ ਹੈ, ਔਰ ਜਦੋਂ ਬਾਅਦ ਵਿੱਚ ਖਬਰ ਨਿਕਲਦੀ ਹੈ ਤੇ ਪਤਾ ਲੱਗਦਾ ਹੈ ਕਿ ਗੋਲੀ ਇਕੱਲੀ ਨਹੀਂ, ਸਗੋਂ ਇੱਕ ਨੌਜਵਾਨ ਮੁੰਡਾ ਜਿਹੜਾ ਆਪਣਾ ਕੰਮ ਧੰਦਾ ਖੋਲ ਕੇ ਚੌਂਕ 'ਚ ਖੜਾ ਸੀਗਾ, ਉਹਦੀ ਜਿਹੜੀ ਆ ਮੌਕੇ ਦੇ ਉੱਤੇ ਮੌਤ ਹੋ ਗਈ ਆ। ਸਵਾਲ ਬੜੇ ਖੱਡੇ ਹੁੰਦੇ ਨੇ ਵੀ ਕਿਵੇਂ ਆਏ ਦਿਨ ਪੰਜਾਬ ਦੇ ਵਿੱਚ ਸਾਰੀਆਂ ਵਾਰਦਾਤਾਂ ਹੁੰਦੀਆਂ, ਕਿਉਂ ਹੁੰਦੀਆਂ ਨੇ। ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਪਰ ਇਹ ਤਸਵੀਰ ਬੜੀ ਭਿਆਨਕ ਤਸਵੀਰ ਹੈ। ਸੋਸ਼ਲ ਮੀਡੀਆ ਦੇ ਰਿਸਟ੍ਰਿਕਸ਼ਨ ਕਾਰਨ ਤੁਹਾਨੂੰ ਉਹ ਤਸਵੀਰ ਅਸੀਂ ਦਿਖਾਈ ਜਿੱਥੇ ਲਹੂ ਦੇ ਨਾਲ ਲੱਥਪੱਥ ਸੜਕ 'ਚ ਬੈਠਾ ਖੜਾ ਇਹ ਨੌਜਵਾਨ ਸੀਗਾ ਤੇ ਇੱਕਦਮ ਡਿੱਗ ਜਾਂਦਾ ਤੇ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ।
ਮੈਂ ਤੇ ਕੀ ਮਾੜਾ ਕੀਤਾ ਰੱਬਾ ਨੇ, ਕੀ ਕੀਤਾ? ਇਹਦਾ ਕੋਈ ਪਿਆਰ ਨਹੀਂ। ਇੱਥੇ ਕੋਈ ਦੁਕਾਨ ਤੇ ਕੋਈ ਨਹੀਂ ਹੈਗਾ ਲਾਗੇ, ਆ ਲਾਗੇ ਬੰਨਿਆਂ ਨੇ ਕੋਈ।
ਲਾਗੇ ਉਹ ਨਾ ਵੇਖਿਆ।
ਮੈਂ ਤੇ ਕੀ ਮਾੜਾ ਕੀਤਾ ਰੱਬਾ ਨੇ, ਕੀ ਕੀਤਾ? ਇਹਦਾ ਕੋਈ ਪਿਆਰ ਨਹੀਂ। ਇੱਥੇ ਕਦੋਂ ਦੁਕਾਨ ਤੇ ਕੋਈ ਨਹੀਂ ਹੈਗਾ ਲਾਗੇ, ਆ ਲਾਗੇ ਬੰਨੇ ਵਾਲੇ ਕੋਈ।
ਜ਼ਿਆਦਾ ਜਾਣਕਾਰੀ ਲਈ ਮੈਂ ਕੋਸ਼ਿਸ਼ ਕਰ ਰਿਹਾ ਕਿ ਸਾਡੇ ਉੱਥੇ ਜਿਹੜੇ ਰਿਪੋਰਟਰ ਮੌਜੂਦ ਹੈ, ਉਹਨਾਂ ਦੇ ਨਾਲ ਮੈਂ ਗੱਲ ਕਰਾਂ, ਪਤਾ ਲੱਗ ਸਕੇ ਕਿ ਮਾਮਲਾ ਕੀ ਹੈ। ਗੁਰਪ੍ਰੀਤ ਜੀ, ਗੁਰਪ੍ਰੀਤ ਚਾਵਲਾ ਮੇਰੇ ਨਾਲ ਹੈ। ਗੁਰਪ੍ਰੀਤ ਸਾਹਿਬ, ਇਹ ਜਦੋਂ ਤੁਹਾਡੇ ਕੋਲੇ ਖਬਰ ਆਉਂਦੀ ਹੈ ਤਾਂ ਪਹਿਲਾਂ ਗੋਲੀਆਂ ਚੱਲਣ ਦੀ ਖਬਰ ਸਾਨੂੰ ਆਈ ਸੀ, ਇਹ ਮਾਮਲਾ ਕੀ ਹੈ? ਕਿਉਂ, ਕੋਈ ਪੁਰਾਣੀ ਰੰਜਿਸ਼ ਸੀਗੀ?
ਦੇਖੋ, ਇਹ ਡੇਰਾ ਬਾਬਾ ਨਾਨਕ ਦੀ ਇਹ ਮਾਮਲਾ ਆ। ਉੱਥੇ ਜੇ ਗੱਲ ਕਰੀਏ ਡੇਰਾ ਬਾਬਾ ਨਾਨਕ ਦੀ ਐਂਟਰੀ ਪੁਆਇੰਟ ਖਾਲਾਵਾਲੀ ਚੌਂਕ, ਜਿੱਥੇ ਕਿ ਇਹ ਕਹਿ ਸਕਦੇ ਆ ਕਿ ਬੀਐਸਐਫ ਦੀ ਪੋਸਟ ਵੀ ਹੈ, ਪੁਲਿਸ ਦੀ ਪੋਸਟ ਵੀ ਰਹਿੰਦੀ ਹੈ, ਉੱਥੇ ਇਹ ਘਟਨਾ ਵਾਪਰਦੀ ਹੈ, ਵਾਰਦਾਤ ਵਾਪਰਦੀ ਹੈ, ਜਿੱਥੇ ਇੱਕ ਨੌਜਵਾਨ ਆਪਣੀ ਦੁਕਾਨ ਦੇ ਬਾਹਰ ਬੈਠਾ ਹੋਇਆ ਅੱਗ ਸੇਕ ਰਿਹਾ ਸੀ ਔਰ ਨੌਜਵਾਨ ਦਾ ਨਾਮ ਹਰਦੀਪ ਸਿੰਘ ਦੱਸਿਆ ਜਾ ਰਿਹਾ ਹੈ। ਔਰ ਦੋ ਨੌਜਵਾਨ ਆਉਂਦੇ ਸੀ ਮੋਟਰਸਾਈਕਲ ਤੇ ਅਣਪਛਾਤੇ ਔਰ ਗੋਲੀਆਂ ਉਹਨੂੰ ਗੋਲੀਆਂ ਨਾਲ, ਇਹ ਕਹਿ ਸਕਦੇ ਆ ਕਿ ਪੂਰੀ ਤਰ੍ਹਾਂ ਇਹ ਰਾਉਂਡ ਜਿਹੜੇ ਦੱਸੇ ਜਾ ਰਹੇ ਨੇ ਕਿ ਦਸ ਅੱਠ ਦਸ ਅੱਠ ਤੋਂ ਵੱਧ ਰਾਉਂਡ ਜਿਹੜੇ ਆ ਉੱਥੇ ਫਾਇਰ ਕੀਤੇ ਗਏ ਔਰ ਨੌਜਵਾਨ ਤੇ ਫਾਇਰਿੰਗ ਹੁੰਦੀ ਹੈ ਔਰ ਉੱਥੋਂ ਫਰਾਰ ਹੋ ਜਾਂਦੇ। ਉਹ ਜ਼ਖਮੀ ਹੋ ਚੁੱਕਾ ਸੀ ਨੌਜਵਾਨ ਹਰਦੀਪ ਔਰ ਜ਼ਖਮੀ ਹਾਲਤ 'ਚ ਉਹਨੂੰ ਜਦੋਂ ਹਸਪੀਟਲ ਲਿਜਾਇਆ ਗਿਆ ਤਾਂ ਰਾਹ ਦੇ ਵਿੱਚ ਉਹਨੇ ਦਮ ਤੋੜ ਦਿੱਤਾ। ਕਾਰਨ ਕੀ ਰਿਹਾ, ਇਹ ਹਜੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋ ਪਾ ਰਹੀ। ਕਾਰਨ ਕਿਉਂ ਕੀ, ਕਿਉਂਕਿ ਇੱਕ ਕਾਰੋਬਾਰੀ ਹੈ। ਜੇ ਹਰਦੀਪ ਦੀ ਗੱਲ ਕਰੀਏ ਤੇ ਉਹ ਇੱਕ ਅਲਮੀਨੀਅਮ ਦੀ ਦੁਕਾਨ ਆ ਉਹਦੀ, ਅਲਮੀਨੀਅਮ ਦੇ ਗੇਟ ਬਣਾਉਂਦਾ ਔਰ ਉਹਦਾ ਕਾਰੋਬਾਰੀ ਆ, ਆਪਣੀ ਦੁਕਾਨ ਤੇ ਬੈਠਾ ਰੋਜ਼ ਦੀ ਤਰ੍ਹਾਂ ਔਰ ਲਾਗੇ ਨੇੜਲੇ ਪਿੰਡ ਤੋਂ ਹੀ ਉਹ ਰੋਜ਼ ਰੋਜ਼ਾਨਾ ਆਪਣੀ ਦੁਕਾਨ ਤੇ ਆਉਂਦਾ ਸੀ ਔਰ ਉੱਥੇ ਆਪਣੀ ਦੁਕਾਨ ਤੇ ਬੈਠੇ ਉਹਦੇ ਤੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਜੀ।
ਹੂੰ ਜੀ ਜੀ ਗੁਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਲਈ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਦੇਖਿਆ ਕਿ ਆਪਣੀ ਦੁਕਾਨ ਦੇ ਉੱਤੇ ਅੱਜ ਕੱਲ੍ਹ, ਕਿਉਂਕਿ ਸਿਆਲ ਅੱਜ ਕੱਲ੍ਹ ਹੈ, ਠੰਡ ਵਧੇਰੇ ਆ, ਤੇ ਅੱਗ ਸੇਕਣ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਨਹੀਂ ਪਰਿਵਾਰ ਨਹੀਂ ਵੇਖ ਹੁੰਦਾ। ਦੇਖੋ ਕਿਵੇਂ ਬੁਰਾ ਹਾਲ ਹੋ ਰੱਖਿਆ ਪਰਿਵਾਰ ਨੂੰ, ਜਦੋਂ ਪਤਾ ਲੱਗਿਆ ਮੌਕੇ ਤੇ ਆਇਆ ਤਾਂ ਤਸਵੀਰ ਜਿਹੜੀ ਆ ਉਹ ਵੇਖੀ ਨਹੀਂ ਜਾਂਦੀ।